VOTING ਦਾ ਕੀ ਮਾਹੌਲ ਹੈ ਜੀ? ਵਧੀਆ ਰਿਹਾ ਜੀ?
VOTING ਦਾ ਬਹੁਤ ਵਧੀਆ ਮਾਹੌਲ ਰਿਹਾ ਜੀ।
ਕਿੱਦਾਂ ਲੋਕਾਂ ਵੱਲੋਂ ਹੁੰਗਾਰਾ ਮਿਲਿਆ ਜੀ?
ਬਹੁਤ ਵਧੀਆ ਹੁੰਗਾਰਾ ਮਿਲਿਆ। ਖਾਸ ਤੌਰ ਤੇ ਹੁਣ ਤੁਸੀਂ ਦੇਖੋਗੇ, ਹੁਣ ਮੌਸਮ ਵੀ ਠੰਡਾ ਹੋ ਗਿਆ, ਬਹੁਤ ਵਧੀਆ ਰੁਝਾਨ ਰਿਹਾ ਲੋਕਾਂ ਦੇ ਵਿੱਚ VOTING ਨੂੰ ਲੈ ਕੇ। ਘਰੋਂ ਚੱਲ ਕੇ ਆਪ ਲੋਕ VOTING ਕਰਨ ਆਏ ਨੇ। ਇੰਨੀ ਗਰਮੀ ਦੇ ਵਿੱਚ ਵੀ ਲੋਕਾਂ ਦੇ ਰੁਝਾਨ ਦੇਖੋ VOTING ਦਾ ਇੰਨਾ ਜ਼ਿਆਦਾ ਉਤਸ਼ਾਹ ਸੀ ਕਿ ਘਰੋਂ ਨਿਕਲ ਕੇ ਇੰਨੀ ਗਰਮੀ ਦੇ ਵਿੱਚ ਵੀ ਲੋਕ ਆਪ VOTING ਕਰਨ ਆਏ ਨੇ।
ਰੱਬ ਨੇ ਸੁਣੀ ਵੀ ਆ, ਠੰਡਾ ਮੌਸਮ ਕਰਤਾ ਰੱਬ ਨੇ। ਬਹੁਤ ਸੋਹਣੀ VOTING ਹੋਈ, ਨੀਅਰ ਅਬਾਊਟ 55-60% ਹੋ ਗਈ।
ਇੰਨੀ ਗਰਮੀ ਦੇ ਵਿੱਚ ਵੀ ਲੋਕਾਂ ਨੇ ਫਿਰ ਵੀ ਆਪਣੀ ਵੋਟ ਪਾਉਣਾ ਬਹੁਤ ਜ਼ਰੂਰੀ ਸਮਝਿਆ।
ਮੈਂ ਕਿਹਾ ਹਰ ਇੱਕ ਨੇ ਆਪਣਾ ਅਧਿਕਾਰ ਸਮਝਿਆ ਵੀ ਮੇਰਾ ਇਹ ਜ਼ਰੂਰੀ ਹੈਗਾ ਜਾ ਕੇ ਆਪਣੇ ਆਪ ਵੋਟਾਂ ਨੂੰ। ਉਤਸ਼ਾਹ ਪੂਰਾ ਸੀਗਾ। ਇੱਕ ਬੰਦਾ ਇਹ ਸੋਚਦਾ ਸੀ ਵੀ ਇਹ ਮੇਰਾ ਅਧਿਕਾਰ ਆ, ਮੈਂ ਜਾ ਕੇ ਵੋਟ ਪਾ ਕੇ ਆਵਾਂ, ਆਪਣੇ ਆਪ ਵੋਟ ਪਾਉਣ ਆਏ ਨੇ।
ਖਾਸ ਤੌਰ ਤੇ ਮਾਨ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਲੋਕਾਂ ਨੂੰ ਦੇਖ ਕੇ ਉਹਨਾਂ ਦੇ ਆਪਦੇ ਆਪ ਅੰਦਰੋਂ ਉਤਸ਼ਾਹ ਪੈਦਾ।
ਦੋ ਨੇ ਜੀ, ਆਪਾਂ ਕਿਹੜੇ ਮਾਨ ਦੀ ਗੱਲ ਕਰੀਏ?
ਭਗਵੰਤ
ਭਗਵੰਤ ਮਾਨ ਸਾਹਿਬ ਦੇ, ਮਾਨ ਸਾਹਿਬ ਦੇ।
ਮੁੱਖ ਮੰਤਰੀ ਭਗਵੰਤ ਮਾਨ।
ਭਗਵੰਤ ਮਾਨ ਜੀ।
ਭਗਵੰਤ ਮਾਨ ਜੀ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ ਜਿਹੜੇ ਕੀਤੇ ਨੇਗੇ ਹੈ। ਤੇ ਹੁਣ ਅੱਜ ਤਾਂ ਜਿਹੜੀ ਹੈਗੀ ਬਿਜਲੀ ਮਾਫੀ, ਇਹ ਤਾਂ ਸਭ ਨੂੰ ਹੈਗੀ, ਬਾਕੀ ਹਰ ਇੱਕ ਵਰਗ ਵਾਸਤੇ ਉਹਨਾਂ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ।
ਆਪਾਂ ਗੱਲ ਕਰੀਏ ਪੋਲਿੰਗ ਦੀ, ਆਪਾਂ ਕਿਹੜੀ ਜਗ੍ਹਾ ਤੇ ਲਾਇਆ ਪੋਲਿੰਗ ਤੁਹਾਡਾ?
ਇਹ ਜਮਲਾ ਮਾਲਕਨ ਦੇ ਸਾਹਮਣੇ ਆ ਗਈ।
ਇਹ 90 ਤੋਂ ਲੈ ਕੇ 95 ਤੱਕ ਪੋਲਿੰਗ ਬੂਥ ਲੱਗਿਆ ਜੀ, ਜਮਲਾ ਮਾਲਕਨ ਸਕੂਲ ਦੇ ਸਾਹਮਣੇ।
ਮੈਮ, ਕੀ ਕਹਿਣਾ ਚਾਹੋਗੇ ਅੱਜ ਦੇ ਵੋਟਾਂ ਨੂੰ ਲੈ ਕੇ?
ਬਹੁਤ ਵਧੀਆ ਸਾਡਾ ਅੱਜ ਰਿਹਾ ਜੀ, ਚਾਹੇ ਗਰਮੀ ਬਹੁਤ ਜ਼ਿਆਦਾ ਸੀ ਪਰ ਲੋਕਾਂ ਨੇ ਬਹੁਤ ਉਤਸ਼ਾਹ ਦਿਖਾਇਆ। ਸਾਨੂੰ ਕਿਸੇ ਨੂੰ ਘਰੋਂ ਘਰੀ ਲੈ ਕੇ ਆਉਣ ਦੀ ਲੋੜ ਨਹੀਂ ਪਈ, ਮਤਲਬ ਇੰਨਾ ਜ਼ਿਆਦਾ ਇੱਥੇ ਰੌਣਕ ਰਹੀ ਹੈ, ਸਵੇਰ ਤੋਂ ਲੈ ਕੇ ਅਸੀਂ ਇੱਕ ਮਿੰਟ ਵੀ ਵਿਹਲੇ ਨਹੀਂ ਹੋਏ ਹੈਗੇ। ਲੋਕਾਂ ਨੇ ਇੰਨੀ ਗਰਮੀ ਦੇ ਵਿੱਚ ਵੀ ਪੂਰੇ ਆਪਣੇ ਉਤਸ਼ਾਹ ਨਾਲ ਵੋਟਾਂ ਪਾਈਆਂ ਨੇ।
ਅੱਛਾ, ਜਿਵੇਂ ਪਹਿਲਾਂ ਲੋਕਾਂ ਨੂੰ ਘਰੋਂ ਲੈ ਕੇ ਆਉਣਾ ਪੈਂਦਾ ਸੀਗਾ?
ਹਾਂਜੀ, ਅੱਜ ਆਪ ਹੀ ਆਏ ਨੇ ਸਾਰੇ, ਹੁਣ ਵੀ ਆ ਰਹੇ ਨੇ, ਤੁਸੀਂ ਤੁਹਾਡੇ ਸਾਹਮਣੇ ਦੇਖ ਲਓ, ਗੱਡੀਆਂ ਤੋਂ ਉੱਤਰ ਕੇ ਹਲੇ ਵੀ ਆ ਰਹੇ ਨੇ।
ਲੋਕ ਫੋਨ ਕਰਦੇ ਨੇ ਘਰੋਂ।
ਲੋਕ ਸਾਨੂੰ ਲੈ ਕੇ ਜਾਓ, ਸਾਡੀ ਵੋਟ ਕਰਕੇ ਰੱਖੋ, ਅਸੀਂ ਆ ਰਹੇ ਹਾਂ, ਸਾਡੀ ਕੱਢ ਕੇ ਰੱਖੋ, ਪਰਚੀ ਬਣਾ ਕੇ ਰੱਖੋ।
ਆਹ ਦੇਖੋ, ਉਧਰ ਨੂੰ ਮਾੜਾ ਜਿਹਾ ਮਾਰੋ
ਉਹ ਦੇਖੋ, ਉਧਰ ਕੈਮਰਾ ਮਾਰੋ, ਦੇਖੋ ਲੋਕ ਕਿੱਦਾਂ ਗੱਡੀ ਭਰ ਭਰ ਕੇ ਆ ਰਹੇ ਨੇ ਤੇ ਸਾਨੂੰ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ ਪੈ ਰਹੀ, ਲੋਕਾਂ 'ਚ ਇੰਨਾ ਉਤਸ਼ਾਹ ਹੈ ਵੋਟਾਂ ਪਾਉਣ ਦਾ। ਇਹ ਸਾਰਾ ਮਾਨ ਸਰਕਾਰ ਨੇ ਕੀਤੇ ਹੋਏ ਕੰਮਾਂ ਦਾ, ਸਾਡੇ ਮੀਤ ਹੇਅਰ ਜੀ ਜਿਹੜੇ ਜਿਨ੍ਹਾਂ ਨੇ ਬਰਨਾਲਾ ਲਈ ਇੰਨੇ ਕੰਮ ਕੀਤੇ ਨੇ ਤੇ ਸਭ ਉਹਨਾਂ ਕਰਕੇ ਇੱਥੇ ਆ ਰਹੇ ਨੇ।
ਇਹ ਥੋੜੇ ਸਮੇਂ ਦੇ ਵਿੱਚ ਸਭ ਮਾਨ ਸਰਕਾਰ ਨੇ ਔਰ ਪੈਣੀ ਸਾਨੂੰ ਵੋਟਾਂ ਪਾਓ।
ਲੋਕ ਆਪੇ ਆਪ ਆਉਣਗੇ ਜੀ।
ਜੇ ਕੰਮ ਕਰੇ ਤਾਂ ਸਾਨੂੰ ਵੋਟਾਂ
ਸਾਨੂੰ ਕਿਸੇ ਦੇ ਘਰੋਂ ਘਰ ਸਾਨੂੰ ਕੋਈ ਕੰਪੇਨ ਕਰਨ ਦੀ ਲੋੜ ਨਹੀਂ ਪੈਣੀ, ਲੋਕ ਸਾਡੇ ਕੋਲ ਆਪੇ ਹੀ ਆਉਣਗੇ ਵੀ ਅਸੀਂ ਤੁਹਾਨੂੰ ਵੋਟਾਂ ਦੇਣੀਆਂ ਜੀ, ਤੁਹਾਨੂੰ ਆਉਣ ਦੀ ਲੋੜ ਨਹੀਂ ਹੈਗੀ, ਇੰਨੇ ਕੰਮ ਹੋ ਜਾਣੇ ਆ।
VOTING ਦਾ ਕੀ ਮਾਹੌਲ ਹੈ ਜੀ? ਵਧੀਆ ਰਿਹਾ ਜੀ?
VOTING ਦਾ ਬਹੁਤ ਵਧੀਆ ਮਾਹੌਲ ਰਿਹਾ ਜੀ।
ਕਿੱਦਾਂ ਲੋਕਾਂ ਵੱਲੋਂ ਹੁੰਗਾਰਾ ਮਿਲਿਆ ਜੀ?
ਬਹੁਤ ਵਧੀਆ ਹੁੰਗਾਰਾ ਮਿਲਿਆ। ਖਾਸ ਤੌਰ ਤੇ ਹੁਣ ਤੁਸੀਂ ਦੇਖੋਗੇ, ਹੁਣ ਮੌਸਮ ਵੀ ਠੰਡਾ ਹੋ ਗਿਆ, ਬਹੁਤ ਵਧੀਆ ਰੁਝਾਨ ਰਿਹਾ ਲੋਕਾਂ ਦੇ ਵਿੱਚ VOTING ਨੂੰ ਲੈ ਕੇ। ਘਰੋਂ ਚੱਲ ਕੇ ਆਪ ਲੋਕ VOTING ਕਰਨ ਆਏ ਨੇ। ਇੰਨੀ ਗਰਮੀ ਦੇ ਵਿੱਚ ਵੀ ਲੋਕਾਂ ਦੇ ਰੁਝਾਨ ਦੇਖੋ VOTING ਦਾ ਇੰਨਾ ਜ਼ਿਆਦਾ ਉਤਸ਼ਾਹ ਸੀ ਕਿ ਘਰੋਂ ਨਿਕਲ ਕੇ ਇੰਨੀ ਗਰਮੀ ਦੇ ਵਿੱਚ ਵੀ ਲੋਕ ਆਪ VOTING ਕਰਨ ਆਏ ਨੇ।
ਰੱਬ ਨੇ ਸੁਣੀ ਵੀ ਆ, ਠੰਡਾ ਮੌਸਮ ਕਰਤਾ ਰੱਬ ਨੇ। ਬਹੁਤ ਸੋਹਣੀ VOTING ਹੋਈ, ਨੀਅਰ ਅਬਾਊਟ 55-60% ਹੋ ਗਈ।
ਇੰਨੀ ਗਰਮੀ ਦੇ ਵਿੱਚ ਵੀ ਲੋਕਾਂ ਨੇ ਫਿਰ ਵੀ ਆਪਣੀ ਵੋਟ ਪਾਉਣਾ ਬਹੁਤ ਜ਼ਰੂਰੀ ਸਮਝਿਆ।
ਮੈਂ ਹਰ ਇੱਕ ਨੇ ਆਪਣਾ ਅਧਿਕਾਰ ਸਮਝਿਆ ਵੀ ਮੇਰਾ ਇਹ ਜ਼ਰੂਰੀ ਹੈਗਾ ਜਾ ਕੇ ਆਪਣੇ ਆਪ ਵੋਟਾਂ ਨੂੰ। ਉਤਸ਼ਾਹ ਪੂਰਾ ਸੀਗਾ। ਇੱਕ ਬੰਦਾ ਇਹ ਸੋਚਦਾ ਸੀ ਵੀ ਇਹ ਮੇਰਾ ਅਧਿਕਾਰ ਆ, ਮੈਂ ਜਾ ਕੇ ਵੋਟ ਪਾ ਕੇ ਆਵਾਂ, ਆਪਣੇ ਆਪ ਵੋਟ ਪਾਉਣ ਆਏ ਨੇ।
ਖਾਸ ਤੌਰ ਤੇ ਮਾਨ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਲੋਕਾਂ ਨੂੰ ਦੇਖ ਕੇ ਉਹਨਾਂ ਦੇ ਆਪਦੇ ਆਪ ਅੰਦਰੋਂ ਉਤਸ਼ਾਹ ਪੈਦਾ।
ਦੋ ਨੇ ਜੀ, ਆਪਾਂ ਕਿਹੜੇ ਮਾਨ ਦੀ ਗੱਲ ਕਰੀਏ?
ਭਗਵੰਤ
ਭਗਵੰਤ ਮਾਨ ਸਾਹਿਬ ਦੇ, ਮਾਨ ਸਾਹਿਬ ਦੇ।
ਮੁੱਖ ਮੰਤਰੀ ਭਗਵੰਤ ਮਾਨ।
ਭਗਵੰਤ ਮਾਨ ਜੀ।
ਭਗਵੰਤ ਮਾਨ ਜੀ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ ਜਿਹੜੇ ਕੀਤੇ ਨੇਗੇ ਹੈ। ਤੇ ਹੁਣ ਅੱਜ ਤਾਂ ਜਿਹੜੀ ਹੈਗੀ ਬਿਜਲੀ ਮਾਫੀ, ਇਹ ਤਾਂ ਸਭ ਨੂੰ ਹੈਗੀ, ਬਾਕੀ ਹਰ ਇੱਕ ਵਰਗ ਵਾਸਤੇ ਉਹਨਾਂ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ।
ਆਪਾਂ ਗੱਲ ਕਰੀਏ ਪੋਲਿੰਗ ਦੀ, ਆਪਾਂ ਕਿਹੜੀ ਜਗ੍ਹਾ ਤੇ ਲਾਇਆ ਪੋਲਿੰਗ ਤੁਹਾਡਾ?
ਇਹ ਜਮਲਾ ਮਾਲਕਨ ਦੇ ਸਾਹਮਣੇ ਆ।
ਇਹ 90 ਤੋਂ ਲੈ ਕੇ 95 ਤੱਕ ਪੋਲਿੰਗ ਬੂਥ ਲੱਗਿਆ ਜੀ ਜਮਲਾ ਮਾਲਕਨ ਸਕੂਲ ਦੇ ਸਾਹਮਣੇ।
ਮੈਮ, ਕੀ ਕਹਿਣਾ ਚਾਹੋਗੇ ਅੱਜ ਦੇ ਵੋਟਾਂ ਦੇ ਲੈ ਕੇ?
ਬਹੁਤ ਵਧੀਆ ਸਾਡਾ ਅੱਜ ਰਿਹਾ ਜੀ, ਚਾਹੇ ਗਰਮੀ ਬਹੁਤ ਜ਼ਿਆਦਾ ਸੀ ਪਰ ਲੋਕਾਂ ਨੇ ਬਹੁਤ ਉਤਸ਼ਾਹ ਦਿਖਾਇਆ। ਸਾਨੂੰ ਕਿਸੇ ਨੂੰ ਘਰੋਂ ਘਰੀ ਲੈ ਕੇ ਆਉਣ ਦੀ ਲੋੜ ਨਹੀਂ ਪਈ, ਮਤਲਬ ਇੰਨਾ ਜ਼ਿਆਦਾ ਇੱਥੇ ਰੌਣਕ ਰਹੀ ਹੈ, ਸਵੇਰ ਤੋਂ ਲੈ ਕੇ ਅਸੀਂ ਇੱਕ ਮਿੰਟ ਵੀ ਵਿਹਲੇ ਨਹੀਂ ਹੋਏ ਹੈਗੇ। ਲੋਕਾਂ ਨੇ ਇੰਨੀ ਗਰਮੀ ਦੇ ਵਿੱਚ ਵੀ ਪੂਰੇ ਆਪਣੇ ਉਤਸ਼ਾਹ ਨਾਲ ਵੋਟਾਂ ਪਾਈਆਂ ਨੇ।
ਅੱਛਾ, ਜਿਵੇਂ ਪਹਿਲਾਂ ਲੋਕਾਂ ਨੂੰ ਘਰੋਂ ਲੈ ਕੇ ਆਉਣਾ ਪੈਂਦਾ ਸੀਗਾ।
ਹਾਂਜੀ, ਅੱਜ ਆਪ ਹੀ ਆਏ ਨੇ ਸਾਰੇ, ਹੁਣ ਵੀ ਆ ਰਹੇ ਨੇ। ਤੁਸੀਂ ਤੁਹਾਡੇ ਸਾਹਮਣੇ ਦੇਖ ਲਓ, ਗੱਡੀਆਂ ਤੋਂ ਉੱਤਰ ਕੇ ਵਾਲੇ ਵੀ ਆ ਰਹੇ ਨੇ।
ਲੋਕ ਫੋਨ ਕਰਦੇ ਨੇ ਘਰੋਂ।
ਲੋਕ ਸਾਨੂੰ ਲੈ ਕੇ ਜਾਓ, ਸਾਡੀ ਵੋਟ ਕਰਕੇ ਰੱਖੋ, ਅਸੀਂ ਆ ਰਹੇ ਹਾਂ, ਸਾਡੀ ਕੱਢ ਕੇ ਰੱਖੋ, ਪਰਚੀ ਬਣਾ ਕੇ ਰੱਖੋ।
ਆਹ ਦੇਖੋ, ਉਧਰ ਨੂੰ ਮਾੜਾ ਜਿਹਾ ਮਾਰੋ ਕੈਮਰਾ।
ਉਹ ਦੇਖੋ ਤੇ ਕੈਮਰਾ ਮਾਰੋ, ਦੇਖੋ ਲੋਕ ਕਿੱਦਾਂ ਗੱਡੀ ਭਰ ਭਰ ਕੇ ਆ ਰਹੇ ਨੇ ਤੇ ਸਾਨੂੰ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ ਪੈ ਰਹੀ, ਲੋਕਾਂ 'ਚ ਇੰਨਾ ਉਤਸ਼ਾਹ ਹੈ ਵੋਟਾਂ ਪਾਉਣ ਦਾ। ਇਹ ਸਾਰਾ ਮਾਨ ਸਰਕਾਰ ਨੇ ਕੀਤੇ ਹੋਏ ਕੰਮਾਂ ਦਾ, ਸਾਡੇ ਮੀਤ ਹੇਅਰ ਜੀ ਜਿਹੜੇ ਜਿਨ੍ਹਾਂ ਨੇ ਬਰਨਾਲਾ ਲਈ ਇੰਨੇ ਕੰਮ ਕੀਤੇ ਨੇ ਤੇ ਸਭ ਉਹਨਾਂ ਕਰਕੇ ਇੱਥੇ ਆ ਰਹੇ ਨੇ।
ਇਹ ਥੋੜੇ ਸਮੇਂ ਦੇ ਵਿੱਚ ਸਭ ਮਾਨ ਸਰਕਾਰ ਨੇ ਔਰ ਪੈਣੀ ਸਾਨੂੰ ਵੋਟਾਂ ਪਾਓ।
ਲੋਕ ਆਪੇ ਆਪ ਆਉਣਗੇ ਜੀ।
ਜੇ ਕੰਮ ਕਰੇ ਤਾਂ ਸਾਨੂੰ ਵੋਟਾਂ
ਸਾਨੂੰ ਕਿਸੇ ਦੇ ਘਰੋਂ ਘਰ ਸਾਨੂੰ ਕੋਈ ਕੰਪੇਨ ਕਰਨ ਦੀ ਲੋੜ ਨਹੀਂ ਪੈਣੀ, ਲੋਕ ਸਾਡੇ ਕੋਲ ਆਪੇ ਹੀ ਆਉਣਗੇ ਵੀ ਅਸੀਂ ਤੁਹਾਨੂੰ ਵੋਟਾਂ ਦੇਣੀਆਂ ਜੀ, ਤੁਹਾਨੂੰ ਆਉਣ ਦੀ ਲੋੜ ਨਹੀਂ ਹੈਗੀ, ਇੰਨੇ ਕੰਮ ਹੋ ਜਾਣੇ ਆ।
ਪਰਚੀ ਬਣਾਓ, ਪਰਚੀ।